ਹਾਂਜੀ ਸਰ, ਤੁਹਾਡਾ ਕੀ ਨਾਮ ਹੈ ਤੇ ਜਿਹੜੀ ਆ ਰੋਜ਼ ਤੁਸੀਂ ਪਾਰਕ ਵਿੱਚ ਜਿਹੜੀ ਯੋਗਾ ਕਰਾ ਰਹੇ ਹੋ, ਇਹ ਉਪਰਾਲਾ ਕਰਾ ਰਹੇ ਹੋ, ਕਿਹਨਾਂ ਵੱਲੋਂ ਹੈ? ਇਸ ਬਾਰੇ ਥੋੜੀ ਜਾਣਕਾਰੀ।
ਹਰਪ੍ਰੀਤ ਸਿੰਘ ਟ੍ਰੇਨਰ ਹੈ ਜੀ, ਯੋਗ ਟ੍ਰੇਨਰ, ਤੇ ਗੌਰਮੈਂਟ ਸਰਕਾਰ ਵੱਲੋਂ ਇਹ ਉਪਰਾਲਾ ਬਹੁਤ ਵਧੀਆ ਚੱਲ ਰਿਹਾ ਜੀ, ਲੋਕਾਂ ਨੂੰ ਫਾਇਦਾ ਵੀ ਹੋ ਰਿਹਾ ਜੀ ਇਸ 'ਚ। ਦੂਜਾ ਕੀ ਆ, ਅਲੱਗ-ਅਲੱਗ ਕਲਾਸਾਂ ਚੱਲ ਰਹੀਆਂ ਅਲੱਗ-ਅਲੱਗ ਜਗ੍ਹਾ 'ਤੇ। ਪਾਰਕ 'ਚ ਚੱਲ ਰਹੀਆਂ ਦੋ ਕਲਾਸਾਂ ਜੀ। ਦੂਸਰਾ ਕੀ 6:30 ਤੋਂ 7:30 ਵਜੇ ਤੱਕ ਜੀ ਇੱਕ, ਤੇ ਦੂਸਰਾ ਕੀ 7:10 ਤੋਂ ਇੱਕ 8:10 ਤੱਕ ਹੁੰਦੀ ਜੀ ਕਲਾਸ। 6:10 ਤੋਂ ਵੀ ਹੋ ਸਕਦੀ 7:10 ਤੱਕ, 7:10 ਤੋਂ 8:10 ਤੱਕ। ਬਾਕੀ ਅਲੱਗ-ਅਲੱਗ ਜਗ੍ਹਾ 'ਤੇ ਚੱਲ ਰਹੀਆਂ ਕਲਾਸਾਂ malout 'ਚ ਇੱਥੇ ਆਪਣੇ।
ਕਿੰਨੀ ਜਗ੍ਹਾ ਤੇ ਚੱਲ ਰਹੀਆਂ?
ਇਸ ਟਾਈਮ ਜੀ ਆਪਣੇ ਪੁੱਡਾ ਕਲੋਨੀ ਪਾਰਕ 'ਚ ਚੱਲ ਰਹੀਆਂ ਜੀ, ਮਿਮਟ ਕਾ ਪਾਰਕ, ਦੂਸਰਾ ਜੀ ਆਪਣਾ ਮਿੰਨੀ ਨਾਗਪਾਲ ਨਗਰ, ਹਰਜੀਰਾਮ ਵਾਟਰ ਵਰਕਸ, ਕ੍ਰਿਸ਼ਨਾ ਨਗਰ ਜੀ। ਆਪਣੇ ਰੇਲਵੇ ਸਟੇਸ਼ਨ 'ਚ ਉੱਥੇ ਵੀ ਚੱਲ ਰਹੀਆਂ ਜੀ ਕਲਾਸਾਂ।
ਕਿੰਨੇ ਦਿਨ ਤੋਂ ਹੋ ਗਿਆ ਜੀ ਚੱਲਦੀਆਂ ਨੂੰ?
ਲਗਭਗ ਇਸ ਨੂੰ ਹੋ ਗਏ ਟਾਈਮ ਦੂਜੇ ਕਿ 6-7 ਮਹੀਨੇ ਹੋ ਗਏ ਜੀ malout 'ਚ ਕਲਾਸਾਂ ਚੱਲ ਰਹੀਆਂ ਨੂੰ। ਉਂਝ ਪੰਜਾਬ 'ਚ ਚੱਲ ਰਹੀਆਂ ਜੀ 2-3 ਸਾਲਾਂ ਤੋਂ ਪੰਜਾਬ 'ਚ ਕਲਾਸਾਂ ਰੈਗੂਲਰ ਚੱਲ ਰਹੀਆਂ ਜੀ।
ਕਿੰਨੇ ਬੰਦੇ ਡੇਲੀ ਜਿਹੜੇ ਆਉਂਦੇ ਆ?
ਡੇਲੀ ਦੇ ਲਗਭਗ ਜੀ 18, 20, 25 ਤੱਕ ਹੋ ਜਾਂਦੇ, ਕਈ ਵਾਰੀ 27 ਤੱਕ, 28, 30 ਤੱਕ ਹੋ ਜਾਂਦੀ ਹੈ।
ਤੇ ਜੇਕਰ ਕਿਸੇ ਨੇ ਆਣਾ ਹੋਵੇ, ਫ੍ਰੀ ਆਫ ਕੋਸਟ ਹੈ ਇੱਥੇ?
ਫ੍ਰੀ ਆਫ ਕੋਸਟ ਕਲਾਸਾਂ ਚੱਲ ਰਹੀਆਂ ਜੀ, ਜੋ ਮਰਜ਼ੀ ਆ ਸਕਦਾ, ਲੇਡੀਜ਼, ਜੈਂਟਸ, ਬੱਚੇ, ਜੋ ਮਰਜ਼ੀ ਆ ਸਕਦੀ ਕਲਾਸਾਂ।
ਤੁਸੀਂ ਆਪਦਾ ਸੰਪਰਕ ਨੰਬਰ ਦੱਸ ਸਕਦੇ ਹੋ?
ਹਾਂਜੀ, ਸੰਪਰਕ ਨੰਬਰ ਮੇਰਾ ਹੈਗਾ 96463 73422 ਨੰਬਰ।
ਕੀ ਲੋਕਾਂ ਨੂੰ, ਜਿਹੜੀ ਯੁਵਾ ਪੀੜ੍ਹੀ ਨਸ਼ਿਆਂ ਵੱਲ ਜਾ ਰਹੀ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਦੇਣਾ ਚਾਹੁੰਦਾ ਜੀ, ਸੁਬਾਹ ਆਪਣਾ ਪਾਰਕਾਂ 'ਚ ਆਓ, ਆਪਦਾ ਐਕਸਰਸਾਈਜ਼ ਕਰੋ, ਯੋਗ ਕਰੋ ਜੀ, ਆਪਦਾ ਸਿਹਤਮੰਦ ਰੱਖੋ, ਸਰੀਰ ਨੂੰ ਸਿਹਤਮੰਦ ਰੱਖੋ, ਸਰੀਰ ਨੂੰ ਨਿਰੋਗ ਰੱਖੋ ਜੀ, ਤੰਦਰੁਸਤ ਰੱਖੋ ਜੀ ਆਪਦੇ ਸਰੀਰ ਨੂੰ।
ਹਾਂਜੀ।
ਮੇਰਾ ਨਾਮ ਕਰਤਾਰ ਖੁੰਗਰ, ਉਮਰ ਮੇਰੀ 65 ਸਾਲ ਦੀ। ਕਰੋ ਯੋਗ ਤੇ ਰਹੋ ਨਿਰੋਗ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਮੈਂ ਕਰੀਬ ਕਰੀਬ ਪਿਛਲੇ 40 ਸਾਲਾਂ ਤੋਂ ਲਗਾਤਾਰ ਸੈਰ ਔਰ ਯੋਗ ਨਾਲ ਜੁੜਿਆ ਹੋਇਆ ਔਰ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਹੈਗੀ ਹੈ ਕਿ ਜੋ ਅੱਜ ਬਿਮਾਰੀਆਂ ਲੋਕਾਂ ਨੂੰ ਲੱਗੀਆਂ, ਸ਼ੂਗਰ ਦੀ ਹੈ, ਬਲੱਡ ਪ੍ਰੈਸ਼ਰ ਦੀ ਹੈ, ਮਾਈਗ੍ਰੇਨ ਦੀ ਹੈ, ਇਹਨਾਂ ਸਭਨਾਂ ਚੀਜ਼ਾਂ ਤੋਂ ਬੜਾ ਬਚਾਅ ਹੈ। ਤੇ ਮੈਂ ਤੇ ਆਮ ਪਬਲਿਕ ਨੂੰ, ਲੋਕਾਂ ਨੂੰ ਇਹ ਮੈਸੇਜ ਦੇਵਾਂਗਾ ਕਿ ਆਪਣੇ ਵਾਸਤੇ ਕਰੀਬ ਕਰੀਬ ਘੰਟਾ, ਡੇਢ ਘੰਟਾ, 2 ਘੰਟੇ ਹਰ ਇਨਸਾਨ ਨੂੰ ਜ਼ਰੂਰ ਕੱਢਣੇ ਚਾਹੀਦੇ ਹੈ।
Thank you.
ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਅਮਰਜੀਤ ਸਿੰਘ।
ਕਿੰਨੇ ਦਿਨਾਂ ਤੋਂ ਇੱਥੇ ਆ ਰਹੇ ਹੋ?
ਮੈਂ ਇੱਥੇ ਤਕਰੀਬਨ ਡੇਢ ਕੁ ਮਹੀਨੇ ਤੋਂ, ਵੈਸੇ ਪਾਰਕ 'ਚ ਤਾਂ ਆ ਰਹੇ ਹਾਂ 2-3 ਸਾਲ ਤੋਂ ਤੇ ਆਹ ਯੋਗਾ ਕਰ ਰਹੇ ਹੁਣ ਡੇਢ ਕੁ ਮਹੀਨਾ ਹੋ ਗਿਆ।
ਤੁਹਾਨੂੰ ਕਿਵੇਂ ਪਤਾ ਲੱਗਿਆ ਇਸ ਬਾਰੇ?
ਅਸੀਂ ਪਾਰਕ 'ਚ ਆਉਂਦੇ ਹਾਂ ਤੇ ਵੈਸੇ ਆ ਮਸ਼ਹੂਰੀ ਆਮ ਟੀਵੀ ਤੇ ਸੁਣਿਆ ਸੀ ਕਿ ਭਗਵੰਤ ਮਾਨ ਜੀ ਵੱਲੋਂ ਇਹ ਕਰਾਇਆ ਜਾ ਰਿਹਾ ਹੈ ਯੋਗਾ ਤੇ ਅਸੀਂ ਫਿਰ ਉਹ ਕਰ ਰਹੇ ਹਾਂ।
ਕੀ ਬੈਨੀਫਿਟ ਤੁਹਾਨੂੰ ਇਹਦੇ ਮਿਲੇ ਆ?
ਇਹਦੇ ਨਾਲ ਬਹੁਤ ਬੈਨੀਫਿਟ ਹੈ ਜੀ, ਸਿਹਤ ਠੀਕ ਰਹਿੰਦੀ ਹੈ ਯੋਗਾ ਕਰਨ ਨਾਲ।
ਨੌਜਵਾਨ ਪੀੜ੍ਹੀ ਨੂੰ ਕੀ ਕਹੋਗੇ ਜੀ?
ਅਸੀਂ ਤਾਂ ਉਹਨਾਂ ਨੂੰ ਕਹਿੰਦੇ ਵੀ ਯੋਗਾ ਕਰੋ ਤੇ ਪੜ੍ਹੋ, ਕੰਮ ਕਰੋ, ਨਸ਼ੇ ਛੱਡੋ, ਨਸ਼ਿਆਂ ਵੱਲ ਨਾ ਜਾਓ, ਨਸ਼ਾ ਬਹੁਤ ਮਾੜੀ ਚੀਜ਼ ਹੈ।